ਗੋਹਾ ਸਿੱਟ ਕੇ ਨਹੀਂ ਕੋਈ ਰਾਜੀ ਬੁੜੀਆਂ, ਬੰਦੇ ਕੱਖ ਲਿਆ ਕੇ ਨਹੀਂ ਰਾਜੀ ਖੇਤੋਂ।
ਹਾਂ
ਹਰੇਕ ਮੁੱਲ ਦੇ ਡੋਲੂ ਵਾਲੇ ਹੋ ਗਏ, ਡੈਰੀ ਵਾਲੇ।
ਹਾਂ, ਜਮਾਂ ਸਹੀ ਗੱਲ ਆ, ਗੱਲ ਸਹੀ ਕੀਤੀ ਬਾਈ ਤੂੰ।
ਹਾਂ ਹਾਂ। ਤੇ ਇੱਥੋਂ ਬੰਦਾ ਜੇ ਉਹ ਆਪਣੇ ਗਰਾਊਂਡ ਤੱਕ ਜਾਂਦਾ ਤਾਂ ਸਾਹ ਚੜ੍ਹ ਜਾਂਦਾ, ਭੱਜਿਆ ਕਿਥੋਂ ਜਾਂਦਾ ਨਹੀਂ।
ਹਾਂ,
ਕੋਈ ਮੁੱਲ ਦੀ ਖੁਰਾਕ ਹੈ, ਇਕੱਲੇ ਬਰਗਰਾਂ ਵਾਲੇ ਰਹਿ ਗਏ।
ਬਰਗਰਾਂ ਵਾਲੇ ਸਹੀ ਹੈ, ਬਰਗਰ ਨਾਲ ਕਿੱਥੇ ਤਾਕਤ ਆਉਣ, ਨਹੀਂ ਬਚਦਾ ਗਾ।
ਹਾਂ, ਗੁੜ ਤੇ ਕਿਆ ਉਹਦਾ ਕਿਸੇ ਦੇ ਅੰਦਰ ਪਚਦਾ ਹੀ ਨਹੀਂ। ਹਾਂ ਹਾਂ।
ਤੇ ਪਸ਼ੂਆਂ ਦਾ ਦੱਸੋ ਬਾਈ ਕੋਈ ਫਾਰਮੂਲਾ, ਕੋਈ ਦੁੱਧ ਵਧਾਉਣ ਦਾ ਜਾਂ ਕੋਈ ਫੈਟ ਵਧਾਉਣ ਦਾ ਲੋਕਾਂ ਨੂੰ।
ਦੁੱਧ ਵਧਾਉਣ ਦਾ ਦੱਸ ਦਿੰਦੇ ਆ।
ਹਾਂ,
ਕੋਲੋਂ ਸੱਜਰ ਪਸ਼ੂ ਸੂਇਆ ਹੈਗਾ, 1 ਕਿਲੋ ਚਿੱਟਾ ਜੀਰਾ, 1 ਕਿਲੋ ਸੌਂਫ
ਸੂਇਆ, ਹਾਂ। ਚਿੱਟਾ ਜੀਰਾ, ਹਾਂ, 1 ਕਿਲੋ ਸੌਂਫ,
ਤੇ 1 ਕਿਲੋ ਮਿਸਰੀ,
ਮਿਸ਼ਰੀ, ਠੀਕ ਹੈ।
1 ਕਿਲੋ ਦੇਸੀ ਖੰਡ।
ਦੇਸੀ ਖੰਡ, ਹਾਂ।
ਇਹਨਾਂ ਨੂੰ ਸਾਰਿਆਂ ਨੂੰ ਮਿਕਸ ਕਰਕੇ, ਸੱਜਰ 1 ਕਿਲੋ ਆਪਣਾ ਤਾਰਾ ਮੀਰਾ ਮਿਕਸ ਕਰਕੇ ਇਹਨੂੰ ਸਾਰਿਆਂ ਨੂੰ ਲੇਟੀ ਦੇ ਵਿੱਚ ਹਾਂ ਪਾ ਦੇਣਾ।
ਸੱਜਰ ਪਸ਼ੂ ਨੂੰ। ਤਾਰਾ ਮੀਰਾ, ਹਾਂ, ਲੇਟੀ ਚ ਪਾ ਦੇਗੇ। ਹਾਂ, ਡੇਲੀ ਪਾਉਣਾ ਹੈਗਾ?
ਡੇਲੀ ਪਾਉਣਾ, ਹਾਂ।
ਅੱਛਾ
5 ਦਿਨ ਲਗਾਤਾਰ ਪਾਉਣਾ।
ਅੱਛਾ, ਦੋਨੇ ਟਾਈਮ ਕਿ ਇੱਕ ਵਾਰੀ ਦਿਨ ਚ?
ਇੱਕ ਇੱਕ ਟਾਈਮ, ਇੱਕ ਟਾਈਮ ਦੇਣ ਵੀ ਦੀ ਦੁੱਧ ਬਾਜੂ।
ਇੱਕ ਟਾਈਮ ਦੁੱਧ ਵਾਜੂਗਾ। ਤੇ ਕਈ ਜਿਵੇਂ ਹੁਣ ਆਪਾਂ ਘਰ ਘਰ ਬਈ ਖੁਰਾਕ ਪਾਉਣੇ ਆ ਦੂਜੀ ਡੇਅਰੀਆਂ ਤੋਂ ਲਿਆ ਲਿਆ ਕੇ, ਤੁਸੀਂ ਉਹ ਪਾਉਣੇ ਜਾਂ ਘਰ ਦਾ ਕੋਈ ਆਪਦੀ ਬਣਾਈ ਹੋਈ ਹੈ ਖੁਰਾਕ?
ਹਾਂ, ਨਹੀਂ, ਆਪਾਂ ਤਾਂ ਘਰ ਦੀ ਸਰ੍ਹੋਂ ਬੀਜ ਕੇ ਵਿੱਚ ਕਣਕ ਉਹਦੀ ਮਿਕਸ ਕਰਕੇ ਲੇਟੀ ਬਣਾ ਕੇ ਉਹ ਪਾਉਣੇ ਆ।
ਹਾਂ, ਘਰ ਦੀ ਸਰੋਂ, ਹਾਂ, ਸਰੋਂ ਤੇ ਕਣਕ ਦੋਨੇ ਚੀਜ਼ਾਂ।
ਹਾਂ, ਇੱਕ ਕਿਹੜਾ ਆਪਾਂ ਕੈਮੀਕਲ ਵਾਲਿਆਂ ਨਾਲ ਲੇਵਾ ਕੱਢਦੇ ਹਾਂ ਪਸ਼ੂ ਦਾ, ਆਪਣਾ ਦਾਲ ਵਾਲਾ ਪੇਠਾ ਹੁੰਦਾ, ਉਹ ਪਸ਼ੂ ਦੇ ਸੂਣ ਤੋਂ 25 ਦਿਨ ਪਹਿਲਾਂ ਉਹਨੂੰ ਕਿੱਲੋ ਪੇਠਾ ਡੇਲੀ ਚਾਰਨਾ, 25 ਦਿਨ ਚਾਰ ਦਿਓ।
ਹਾਂ, ਦਾਲ ਵਾਲਾ ਪੇਠਾ, ਹਾਂ। ਅੱਛਾ, ਦਾਲ ਵਾਲਾ ਪੇਠਾ 25 ਦਿਨ ਪਹਿਲਾਂ ਚਾਰਨਾ ਸੂਣ ਤੋਂ, ਪੱਕਿਆ ਹੋਵੇ ਸੂਣ ਤੋਂ ਪਹਿਲਾਂ ਡੇਲੀ।
ਹਾਂ, ਪੱਕਿਆ ਪੱਕਿਆ ਹੋਵੇ, ਪੱਕਿਆ ਸੂਣ ਤੋਂ ਪਹਿਲਾਂ ਨਾਲ ਤਾਂ ਧਾਰ, ਹਾਂ, ਡੇਲੀ ਨਾਲ ਧਾਰ ਗੰਨੇ ਵਰਗੀ ਹੋਊਗੀ, ਚੱਲ ਲੇਵਾ ਪਸ਼ੂ ਦਾ ਐਂ ਹੋਊਗਾ।
ਹਾਂ, ਅੱਛਾ, ਉਹਦੇ ਨਾਲ ਜਿਵੇਂ ਆਪਾਂ ਟ੍ਰਾਂਜੈਕਸ਼ਨ ਮਿਕਸ ਖੁਰਾਕ ਪਾਉਣੇ ਆ।
ਹਾਂ, ਕਿਵੇਂ ਆਪਾਂ ਹੁਣ ਵਿਟਾਮਿਨ ਦਿੰਦੇ ਹਾਂ ਵੀ ਆਹ ਵਿਟਾਮਿਨ ਦੇਤਾ, ਐਚ ਵਿਟਾਮਿਨ ਦੇਤਾ, ਆਹ ਬੀ ਵਿਟਾਮਿਨ ਦੇਤਾ, ਉਹਦੀ ਦੇਣ ਦੀ ਲੋੜ ਨਹੀਂ।
ਹਾਂ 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 ਹਾਂ। ਅੱਛਾ, ਨਹੀਂ ਉਹ ਸਿਰਫ ਉਹ ਜਿਹੜਾ ਲੇਵਾ ਉਹ ਦੇਖਣ ਨੂੰ ਹੀ ਹੋਊਗਾ ਕਿ ਦੁੱਧ ਵੀ ਵਧੂਗਾ ਉਹਦੇ ਨਾਲ?
ਹਾਂ, ਨਹੀਂ, ਦੁੱਧ ਵੀ ਹੋਊਗਾ ਉਹ 'ਚ, ਇਕੱਲਾ ਦਿਖਾਵਾ ਨਹੀਂ ਹੋਊਗਾ, ਦੁੱਧ ਵੀ ਹੋਊਗਾ।
ਅੱਛਾ,
ਅਤੇ ਪਸ਼ੂ ਨਾ ਤੋਕੜ ਹੋ ਗਿਆ, ਪੋਲਾ ਹੀ ਰਹੂਗਾ, ਕਟਰ ਨਹੀਂ ਹੁੰਦਾ।
ਹਾਂ ਹਾਂ, ਪੋਲਾ ਹੀ ਰਹੂਗਾ।
ਹਾਂ, ਸਿਰੇ ਤੱਕ।
ਨਹੀਂ, ਆਹ ਤਾਂ ਗੱਲ ਤੁਸੀਂ ਬਹੁਤ ਵਧੀਆ ਕੀਤੀ ਬਾਈ ਯਾਰ।
ਪੇਠਾ ਕਿੱਲੋ ਰੋਜ਼।
ਹਾਂ, ਹੋਰ ਦੱਸੋ।
ਕਿਲੋ ਰੋਜ਼ ਦਾ ਪੇਠਾ, ਠੀਕ ਹੈ।
ਹਾਂ, ਕਿੱਲੋ ਰੋਜ਼ ਦਾ।
ਫੈਂਟ ਫੂੰਟ ਜਿਵੇਂ ਗਾਈਆਂ ਦੀ HF ਦੀ ਜਾਂ ਹੋਰ ਅਮਰੀਕਨਾਂ ਦੀ ਘੱਟ ਆਉਂਦੀ ਹੈ, ਉਹਦੇ ਲਈ ਕੋਈ ਹੈਗੀ
ਉਹਦਾ ਖੁਰਾਕ 'ਤੇ ਡਿਪੈਂਡ ਹੈ ਜੀ ਉਹਦਾ ਤਾਂ।
ਖੁਰਾਕ ਤੇ?
ਹਾਂ,
ਜੇ ਘਰ ਦੀ ਖੁਰਾਕ ਬਾਰੇ ਗੱਲ ਕਰੀਏ ਤਾਂ ਘਰ ਦੀ ਖੁਰਾਕ ਕਿਹੜੀ ਪਾਉਣੀ ਚਾਹੀਦੀ ਹੈ ਬਾਈ ਜੀ? ਜਿਵੇਂ ਹੁਣ ਡੇਅਰੀਆਂ ਵਾਲੀ ਛੱਡ, ਜੇ ਹੋਰ ਆਪ ਮੱਕੀ ਹੋਵੇ, ਸਰੋਂ, ਹਾਂ ਹਾਂ, ਛੋਲਿਆਂ ਛਿਲਕਾ, ਹਾਂ ਹਾਂ,
ਘਰ ਦੀ ਖੁਰਾਕ ਆਪਣੀ ਮੱਕੀ ਹੋਵੇ, ਸਰ੍ਹੋਂ ਹੋਵੇ, ਵਿੱਚ ਸੋਇਆਬੀਨ ਪਾ ਕੇ, ਛੋਲਿਆਂ ਦਾ ਛਿਲਕਾ ਪਾ ਕੇ, ਵਿੱਚ ਕਣਕ ਦਾ, ਸਰ੍ਹੋਂ ਦੀ ਖਲ, ਇਹਨੂੰ ਮਿਕਸ ਕਰਕੇ ਪਾਉਣੀ ਹੋਵੇ ਦੁੱਧ ਫੈਂਟ 2% ਉਹ ਵੀ ਫਰਕ ਪਊਗਾ।
ਫਰਕ ਪੈ ਜੂ, ਉਹਨਾਂ ਨੂੰ ਦੁੱਧ ਵਧੂਗਾ। ਹਾਂ,
ਹਾਂ, ਦੁੱਧ ਉਹ ਤਾਂ ਕੈਮੀਕਲ ਹੁੰਦਾ, ਉਹਦੇ ਨਾਲ ਤਾਂ ਦੁੱਧ ਦੇਣਾਗਾ, ਫੈਂਟ ਨਾਲ ਨਹੀਂ ਹੁੰਦਾ।
ਉਹ ਤਾਂ ਜੇ ਇੱਕ ਟਾਈਮ ਪਾ ਦੂਜੇ ਟਾਈਮ ਦੁੱਧ ਵੱਧ ਜਾਂਦਾ ਉਹਦੇ ਨਾਲ।
ਦੂਜੇ ਟਾਈਮ ਦੁੱਧ ਵੱਧ ਜਾਂਦਾ।
ਹਾਂ, ਇੰਨਾ ਫਰਕ ਹੁੰਦਾ।
ਇਹ ਆਉਣੀ ਖਾਦ ਹੈ, ਅੰਦਰੋਂ ਹੀ ਵਧਣਾ ਇਹਦੇ ਨਾਲ।
ਹਾਂ,
ਕਿੰਨਾ ਪਸ਼ੂ ਦੀ ਕੁਆਲਿਟੀ ਉਨਾ ਹੀ ਦੇਣਾ, ਉਹਦੇ ਨਾਲ ਵੱਧ ਵੀ ਦਿੰਦਾ ਪਸ਼ੂ, ਇੱਕਦਮ ਘਟਦਾ ਵੀ ਹੈ ਫਿਰ ਬਾਅਦ 'ਚ ਜੇ ਨਹੀਂ ਪੈਂਦੀ।
ਹੂੰ ਹੂੰ। ਜਿਵੇਂ ਤੁਸੀਂ ਵੀ ਬਾਈ ਪਸ਼ੂ ਰੱਖਦੇ ਹੋ, ਤੁਹਾਨੂੰ ਵੀ ਇਹ ਪ੍ਰੋਬਲਮ ਆਉਂਦੀ ਹੋਊਗੀ ਵੀ ਪਸ਼ੂ ਰਹਿੰਦੇ ਨਹੀਂ ਹੋਣਗੇ, ਹਨਾ? ਤੁਹਾਡੇ ਕੋਲ ਗਾਈਆਂ ਕਿ ਮੱਝਾਂ?
ਮੱਝਾਂ ਜੀ।
ਅੱਛਾ, ਗਾਈਆਂ 'ਚ ਤਾਂ ਖਾਸ ਕਰਕੇ ਪ੍ਰੋਬਲਮ ਆਉਂਦੀ ਵੀ ਰਹਿਣੋਂ ਹਟ ਜਾਂਦੀਆਂ, ਉਹਦੇ ਬਾਰੇ ਵੀ ਕੋਈ ਨੁਸਖਾ ਤੁਹਾਡੇ ਕੋਲ ਹੈਗਾ ਵੀ ਪਸ਼ੂ ਰਹਿੰਦਾ ਰਵੇ ਵੀ ਖਾਲੀ ਨਾ ਰਵੇ?
ਹਾਂ, ਗਾਂਆਂ 'ਚ ਆਉਂਦੇ ਆ। ਹਾਂ, ਉਹਦੇ 'ਚ ਕਾਰਨ ਇੱਕ ਤਾਂ ਉਹਦੇ 'ਚ ਕਾਰਨ ਐਂ ਹੋ ਜਾਂਦਾ, ਪਸ਼ੂ ਥੋੜ੍ਹਾ ਜਿਹਾ ਆਪਾਂ ਛੋਟਾ ਨਹੀਂ ਕਰਾਉਣਾ ਚਾਹੀਦਾ।
ਹਾਂ, ਛੋਟਾ ਨਹੀਂ ਕਰਾਉਣਾ ਚਾਹੀਦਾ। ਹਾਂ ਹਾਂ
ਕਈ ਵਾਰੀ ਹੁੰਦਾ ਝੋਟੀ ਹੋਈ 2 ਸਾਲ ਦੀ, ਰਿੰਗ ਵੀ ਆਪਾਂ ਟੀਕਾ ਭਰਾ ਦਿਓ।
ਹਾਂ, ਆਪਾਂ ਤਾਂ ਖੁਰਾਕਾਂ ਹੁਣ ਇਹੋ ਜਿਹੀਆਂ ਦੇਣ ਲੱਗ ਗਏ ਵੀ ਪਸ਼ੂ ਕਹਿ ਦਿੰਦੇ ਵੀ ਸਵਾ ਸਾਲ ਦਾ ਬਾਈ ਬਣ ਜੇ, ਤਿਆਰ ਹੋ ਜੇ।
ਹਾਂ, ਵੀ ਸਵਾ ਸਾਲ ਦਾ ਤਿਆਰ ਤਿਆਰ ਹੋ ਜੇ, ਘੱਟੋ ਘੱਟ 2.5 ਸਾਲ ਦੀ ਤਾਂ ਝੋਟੀ ਹੋਵੇ,
ਹਾਂ, ਉਹ ਬੁੜੀਆਂ ਹੀ ਕਹਿ ਦਿੰਦੀਆਂ ਵੀ ਭਾਈ ਹੁਣ ਬੋਲਣ ਲੱਗ ਗਈ ਵੀ ਟੀਕਾ।
ਬੋਲਣ ਲੱਗ ਗਈ ਵੀ ਟੀਕਾ ਭਰਾ ਦਿਓ।
ਹਾਂ, ਉਹ ਖੁਰਾਕਾਂ ਹੀ ਇਹੋ ਜਿਹੀਆਂ ਪਹਿਲਾਂ ਆਪਾਂ ਦਿੰਨੇ ਆ ਨਾ, ਉਹ ਵਜ਼ਨ ਲੱਗ ਵਜਨ ਹੋਵੇ।
ਹਾਂ, ਵੀ ਉਹ 'ਚ ਵਜਨ ਦਾ ਹੋਵੇ ਨਾ ਉਹਨਾਂ ਝੱਲਣ ਜੋਗਰਾ, ਕੋਨੂੰ ਵਜਨ ਥੋੜਾ, ਉਹ ਬੱਚਾ ਹੀ ਨਹੀਂ ਝੱਲ ਸਕਦਾ ਪਸ਼ੂ।
ਹਾਂ
ਫਿਰ ਉਹ ਕਹਿੰਦਾ 7 ਮਹੀਨੇ ਜਾਂ 6ਵੇਂ ਸੂਪ ਹੀ ਉਹ ਕਟਰੂ ਫਿਰ ਅੰਦਰੋਂ ਕੱਢਣਾ ਪੈਂਦਾ।
ਹਾਂ, ਫਿਰ ਸੂਪ ਹੀ ਫਿਰ ਕਹਿੰਦੇ ਟੀਕਾ ਵੀ 2000 ਵਾਲਾ ਭਰੀ ਬਾਈ, ਡਾਕਟਰ ਨੂੰ ਕਹਿ ਦਿੰਦੇ ਆ ਚੰਗਾ ਭਰੀ।
ਹਾਂ, ਫਿਰ ਠੀਕ ਆ ਵੀ, ਠੀਕ ਆ ਵੀ ਕਹਿੰਦਾ ਵਧੀਆ।
ਹਾਂ, ਬਾਕੀ ਸਹੀ ਗੱਲ ਵੀ ਪਸ਼ੂ ਵੱਡਾ ਹੋਣਾ ਚਾਹੀਦਾ।
ਹਾਂ, ਪਸ਼ੂ ਵੱਡਾ ਹੋਣਾ ਚਾਹੀਦਾ।
ਹਾਂ,
ਕੋਨੂੰ ਪਸ਼ੂ ਸਹੀ ਆਪਦੇ ਟਾਈਮ 'ਤੇ ਵਜਨ ਸਹੀ ਹੋਇਆ, ਉਹ ਪਸ਼ੂ ਆਟੋਮੈਟਿਕ ਹੀ ਰਹੂਗਾ।
ਬਾਕੀ ਖੁਰਾਕ ਘਰ ਦੀ ਹੋਵੇ।
ਹਾਂ, ਖੁਰਾਕ ਘਰ ਦੀ ਹੋਵੇ।
ਧੰਨਵਾਦ ਬਾਈ ਜੀ, ਤੁਸੀਂ ਸਾਡੀਆਂ ਵੀਡੀਓਜ਼ ਨੂੰ ਦੇਖਦੇ ਹੋ ਤੇ ਪਿਆਰ ਕਰਦੇ ਹੋ। ਜੇ ਤੁਸੀਂ ਵੀ ਇਹ ਕੰਮ ਸਿੱਖਣਾ ਚਾਹੁੰਦੇ ਹੋ ਤਾਂ ਅਸੀਂ ਫੇਸਬੁੱਕ ਦੀ ਟ੍ਰੇਨਿੰਗ ਸ਼ੁਰੂ ਕੀਤੀ ਆ, ਜਿਹਦੇ ਵਿੱਚ ਫੇਸਬੁੱਕ ਬਾਰੇ, ਇੰਸਟਾਗ੍ਰਾਮ ਬਾਰੇ, YouTube ਬਾਰੇ ਅਸੀਂ ਪੂਰਾ ਸਿਖਾਉਣੇ ਆ ਕਿਵੇਂ ਤੁਸੀਂ ਘਰ ਬੈਠੇ ਪੈਸੇ ਕਮਾ ਸਕਦੇ ਹੋ, ਤੇ ਇਹ ਕਲਾਸਾਂ ਵੀ ਤੁਸੀਂ ਘਰ ਬੈਠੇ ਲਗਾ ਸਕਦੇ ਹੋ। ਇਸ ਨੰਬਰ ਤੇ ਤੁਸੀਂ ਮੈਨੂੰ ਫੋਨ ਕਰ ਸਕਦੇ ਹੋ, ਮੈਸੇਜ ਕਰ ਸਕਦੇ ਹੋ, ਜਾਂ ਮੇਰੀ ਵੈਬਸਾਈਟ arshmaan.com ਤੇ ਜਾ ਕੇ ਟ੍ਰੇਨਿੰਗ ਨੂੰ ਜੁਆਇਨ ਕਰ ਸਕਦੇ ਹੋ। ਉਸ ਤੋਂ ਪਹਿਲਾਂ ਫੋਨ ਜ਼ਰੂਰ ਮੈਨੂੰ ਕਰ ਲਿਓ। ਫੇਸਬੁੱਕ ਤੇ ਵੀਡੀਓ ਵਾਇਰਲ ਕਰਨਾ ਚਾਹੁੰਦੇ, ਜਿਵੇਂ ਅੱਜ ਕੱਲ੍ਹ ਸਾਰੇ ਹੀ ਲੋਕ ਵੀਡੀਓ ਪਾ ਪਾ ਕੇ ਫੇਸਬੁੱਕ ਤੋਂ, ਇੰਸਟਾਗ੍ਰਾਮ ਤੋਂ, YouTube ਤੋਂ ਪੈਸੇ ਕਮਾ ਰਹੇ, ਤੁਸੀਂ ਵੀ ਇਹ ਚੀਜ਼ ਕਰ ਸਕਦੇ ਹੋ, ਪਰ ਇਹਦੇ ਪਹਿਲਾਂ ਸਿੱਖਣ ਦੀ ਲੋੜ ਹੈ ਇਹਨੂੰ ਕਰਨ ਤੋਂ ਪਹਿਲਾਂ। ਸੋ ਇਹ ਟ੍ਰੇਨਿੰਗ ਤੁਸੀਂ ਸਾਡੇ ਤੋਂ ਲੈ ਸਕਦੇ ਹੋ, ਇਸ ਨੰਬਰ ਤੇ ਸਾਨੂੰ ਤੁਸੀਂ ਫੋਨ ਕਰ ਸਕਦੇ ਹੋ। Thank you so much.